ਭਾਰਤ ਵੱਲੋਂ ਦੁਨੀਆ ਭਰ ਦੇ ਵਿੱਚ ਅੱਜ ਫੇਰ ਇੱਕ ਨਵਾਂ ਇਤਿਹਾਸ ਸਿਰਜਿਆ ਗਿਆ। ਦੁਨੀਆ ਦਾ ਸਭ ਤੋਂ ਉੱਚਾ ਪੁਲ ਅੱਜ ਲੋਕਾਂ ਨੂੰ ਸਮਰਪਿਤ ਹੋਇਆ। ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਕਿ ਅੱਜ ਭਾਰਤ ਨੇ ਕਿਹੜਾ ਨਵਾਂ ਇਤਿਹਾਸ ਸਿਰਜਿਆ। ਤਾਂ ਤੁਹਾਨੂੰ ਦੱਸ ਦਈਏ ਕਿ ਵਿਸ਼ਵ ਦਾ ਸਭ ਤੋਂ ਉੱਚਾ ਰੇਲਵੇ ਆਰਚ ਬ੍ਰਿਜ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ। ਇਸ ਪੁਲ ਦੇ ਉੱਤੇ ਲੰਬਾ ਸਮਾਂ ਲੱਗਿਆ, ਹਜ਼ਾਰਾਂ ਕਰੋੜ ਰੁਪਏ ਦੀ ਲਾਗਤ ਹੈ ਜਿਹੜੀ ਉਹ ਇਸ ਰੇਲ ਲਿੰਕ ਦੇ ਉੱਤੇ ਆਈ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ, ਉਧਮਪੁਰ ਸ਼੍ਰੀਨਗਰ ਬਾਰਾਮੂਲਾ ਰੇਲ ਲਿੰਕ ਸਥਾਪਿਤ ਕੀਤਾ ਗਿਆ ਹੈ, ਜਿਹੜਾ ਅੱਜ ਲੋਕ ਸਮਰਪਿਤ ਹੋਇਆ। ਇਸ ਰੇਲ ਲਿੰਕ ਦੇ ਅਧੀਨ ਹੀ ਚਨਾਬ ਬ੍ਰਿਜ ਆਉਂਦਾ ਹੈ, ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਰੇਲਵੇ ਆਰਚ ਪੁਲ ਹੈ। ਇਸ ਤੋਂ ਪਹਿਲਾਂ ਕਿਸੇ ਵੀ ਦੇਸ਼ ਦੇ ਵਿੱਚ ਅਜਿਹਾ ਔਰ ਇੰਨਾ ਉੱਚਾ ਪੁਲ ਨਹੀਂ ਬਣਿਆ। ਜੇਕਰ ਉਚਾਈ ਦੀ ਗੱਲ ਕਰੀਏ ਤਾਂ ਇਸ ਪੁਲ ਦੀ ਉਚਾਈ ਚਨਾਬ ਦਰਿਆ ਤੋਂ 359 ਮੀਟਰ ਹੈ, ਜਿਹੜੀ ਦੁਨੀਆ ਭਰ ਦੇ ਵਿੱਚ ਸਭ ਤੋਂ ਉੱਚੀ ਕਿਸੇ ਪੁਲ ਦੀ ਉਚਾਈ ਹੈ। ਜੇਕਰ ਲਾਗਤ ਦੀ ਗੱਲ ਕਰੀਏ ਤਾਂ ਇਸ ਰੇਲ ਲਿੰਕ ਦੇ ਉੱਪਰ 43,780 ਕਰੋੜ ਰੁਪਏ ਦੀ ਲਾਗਤ ਆਈ ਹੈ ਤੇ ਇਸ ਰੇਲ ਲਿੰਕ ਦੀ ਲੰਬਾਈ ਦੀ ਗੱਲ ਕਰੀਏ ਤਾਂ 272 ਕਿਲੋਮੀਟਰ ਲੰਬਾ ਇਹ ਰੇਲ ਲਿੰਕ ਹੈ। ਪਹਿਲਾਂ ਲੋਕ ਕਟੜਾ ਜੰਮੂ ਤੱਕ ਆਮ ਤੌਰ ਤੇ ਰੇਲਵੇ ਸਫ਼ਰ ਦਾ ਆਨੰਦ ਮਾਣ ਸਕਦੇ ਸੀ, ਸ਼੍ਰੀਨਗਰ ਤੱਕ ਜਿਹੜਾ ਰੇਲ ਲਿੰਕ ਨਹੀਂ ਸੀ। ਦਿੱਲੀ ਤੋਂ ਲੋਕਾਂ ਨੇ ਜੇਕਰ ਕਿਤੇ ਜਾਣਾ ਹੁੰਦਾ ਸੀ ਤਾਂ ਵੈਸ਼ਨੂ ਦੇਵੀ, ਮਾਤਾ ਵੈਸ਼ਨੂ ਦੇਵੀ ਦੇ ਦਰਸ਼ਨਾਂ ਲਈ ਕਟੜਾ ਤੱਕ ਜਾਂਦੇ ਸੀ। ਤਾਂ ਹੁਣ ਲੋਕ ਕਟੜਾ ਤੋਂ ਸ਼੍ਰੀਨਗਰ ਵੀ ਜਾ ਸਕਣਗੇ, ਜਿਸ ਨੂੰ ਲੈ ਕੇ ਭਾਰਤ ਸਰਕਾਰ ਵੱਲੋਂ ਚਾਰ ਨਵੀਆਂ ਟ੍ਰੇਨਾਂ ਵੀ ਚਲਾਈਆਂ ਗਈਆਂ ਔਰ ਇਹ ਟ੍ਰੇਨਾਂ ਵੰਦੇ ਭਾਰਤ ਟ੍ਰੇਨਾਂ ਨੇ, ਜਿਹੜੀਆਂ ਉਸ ਵਾਤਾਵਰਨ ਦੇ ਅਨੁਕੂਲ ਬਣਾਈਆਂ ਗਈਆਂ ਨੇ। ਦੋ ਟ੍ਰੇਨਾਂ ਕਟੜਾ ਤੋਂ ਸ਼੍ਰੀਨਗਰ ਜਾਣ ਲਈ ਤੇ ਦੋ ਆਉਣ ਲਈ, ਚਾਰੋਂ ਟ੍ਰੇਨਾਂ ਜਿਹੜੀਆਂ ਉਹ ਵੀ ਚਲਾ ਦਿੱਤੀਆਂ ਗਈਆਂ ਨੇ ਤੇ ਹੁਣ ਲੋਕ ਕੁਝ ਸਮੇਂ ਦੇ ਵਿੱਚ ਹੀ ਆਪਦਾ ਜਿਹੜਾ ਸਫ਼ਰ ਹੈ ਉਹ ਸ਼੍ਰੀਨਗਰ ਤੱਕ ਦਾ ਤੈਅ ਕਰ ਸਕਣਗੇ। ਜੇਕਰ ਕੋਈ ਆਪਦੀ ਕਾਰ ਤੇ ਵੀ ਜਾਂਦਾ ਸੀ ਤਾਂ ਵੀ ਸਮਾਂ ਜਿਹੜਾ ਉਹ 5 ਤੋਂ 6 ਘੰਟੇ ਲੱਗਦੇ ਸੀ ਤੇ ਹੁਣ ਇਹ ਜਿਹੜੀ ਵੰਦੇ ਭਾਰਤ ਟ੍ਰੇਨ ਹੈ, ਇਹ 3 ਘੰਟਿਆਂ ਦੇ ਵਿੱਚ ਤੁਹਾਨੂੰ ਮਾਤਾ ਵੈਸ਼ਨੂ ਦੇਵੀ ਤੋਂ ਸ਼੍ਰੀਨਗਰ ਤੱਕ ਲੈ ਕੇ ਜਾਵੇਗੀ। ਔਰ ਇਸ ਇਤਿਹਾਸਕ ਦਿਨ ਦੇ ਉੱਪਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਇਹ ਜਿਹੜਾ ਪੁਲ ਹੈ ਉਹ ਲੋਕਾਂ ਨੂੰ ਸਮਰਪਿਤ ਕੀਤਾ ਤੇ ਇਸ ਦਿਨ ਨੂੰ ਇਤਿਹਾਸਕ ਕਰਾਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਅੱਜ ਦੁਨੀਆ ਭਰ ਦੇ ਵਿੱਚ ਭਾਰਤ ਨੇ ਇੱਕ ਹੋਰ ਇਤਿਹਾਸ ਸਿਰਜਿਆ। ਜਿੱਥੇ ਰੇਲ ਲਿੰਕ ਨਹੀਂ ਸੀ, ਉਸ ਜਗ੍ਹਾ ਤੇ ਅੱਜ ਰੇਲ ਲਿੰਕ ਪਹੁੰਚੀ ਹੈ।
ਜੇਕਰ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ ਤਾਂ ਇਸ ਟ੍ਰੇਨਾਂ ਦਾ ਵੱਖ-ਵੱਖ ਸਮਾਂ ਜਿਹੜਾ ਉਹ ਵੀ ਨਿਰਧਾਰਤ ਕੀਤਾ ਗਿਆ। ਸਕਰੀਨ ਦੇ ਉੱਪਰ ਵੀ ਇਹ ਜਿਹੜਾ ਸਮਾਂ ਹੈ ਉਹ ਚਲਾਇਆ ਜਾਵੇਗਾ। ਜੇਕਰ ਸਮੇਂ ਦੀ ਗੱਲ ਕਰੀਏ ਤਾਂ ਕਟੜਾ ਤੋਂ ਸ਼੍ਰੀਨਗਰ ਨੂੰ ਵੰਦੇ ਭਾਰਤ ਜਿਹੜੀ ਟ੍ਰੇਨ ਹੈ 26401 ਨੰਬਰ, ਉਹ 8 ਵਜੇ ਸਵੇਰੇ ਕਟੜਾ ਤੋਂ ਸ਼੍ਰੀਨਗਰ ਲਈ ਚੱਲੇਗੀ ਤੇ 11 ਵੱਜ ਕੇ 8 ਮਿੰਟ ਤੇ ਪਹੁੰਚੇਗੀ। ਦੂਜੀ ਟ੍ਰੇਨ ਉਹ 2 ਵੱਜ ਕੇ 55 ਮਿੰਟ ਤੇ ਸ਼ਾਮ ਨੂੰ ਕਟੜਾ ਤੋਂ ਚੱਲੇਗੀ ਤੇ ਸ਼੍ਰੀਨਗਰ ਉਹ ਸ਼ਾਮ ਨੂੰ 5 ਵੱਜ ਕੇ 53 ਮਿੰਟ ਤੇ ਪਹੁੰਚਣ ਦਾ ਸਮਾਂ ਉਹਦਾ ਨਿਰਧਾਰਤ ਕੀਤਾ ਗਿਆ। ਸਮੇਂ ਦੇ ਵਿੱਚ ਤਬਦੀਲੀ ਹੈ ਜਿਹੜੀ ਉਹ ਬੇਸ਼ੱਕ ਹੋ ਸਕਦੀ ਹੈ, ਸਮਾਂ ਜ਼ਿਆਦਾ ਲੱਗ ਸਕਦਾ, ਘੱਟ ਲੱਗ ਸਕਦਾ ਹੈ, ਪਰ ਫਿਲਹਾਲ ਜਿਹੜਾ ਰੇਲਵੇ ਵਿਭਾਗ ਵੱਲੋਂ ਸਮਾਂ ਨਿਰਧਾਰਤ ਕੀਤਾ ਗਿਆ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜੇਕਰ ਸ਼੍ਰੀਨਗਰ ਤੋਂ ਵਾਪਸ ਕਟੜਾ ਦੀ ਗੱਲ ਕਰੀਏ ਤਾਂ ਵੰਦੇ ਭਾਰਤ ਟ੍ਰੇਨ ਹੈ ਜਿਹੜੀ ਉਹ ਦੁਪਹਿਰੇ 2 ਵਜੇ ਸ਼੍ਰੀਨਗਰ ਤੋਂ ਕਟੜਾ ਵੱਲ ਨੂੰ ਚੱਲੇਗੀ ਤੇ ਕਰੀਬ 5 ਵਜੇ ਸ਼ਾਮ ਨੂੰ ਕਟੜਾ ਜਿਹੜੀ ਉਹ ਟ੍ਰੇਨ ਪਹੁੰਚੇਗੀ ਔਰ ਦੂਜੀ ਟ੍ਰੇਨ 8 ਵਜੇ ਸਵੇਰੇ ਉਧਰੋਂ ਚੱਲੇਗੀ ਸ਼੍ਰੀਨਗਰ ਤੋਂ ਤੇ ਕਟੜਾ ਉਹ 11 ਵਜੇ ਦੇ ਕਰੀਬ ਹੈ ਜਿਹੜੀ ਉਹ ਪਹੁੰਚੇਗੀ। ਤਾਂ ਇਹ ਜਿਹੜਾ ਰੇਲ ਲਿੰਕ ਹੈ, ਉਧਮਪੁਰ ਸ਼੍ਰੀਨਗਰ ਬਾਰਾਮੂਲਾ ਰੇਲ ਲਿੰਕ, ਇਹ ਅੱਜ ਲੋਕਾਂ ਨੂੰ ਸਮਰਪਿਤ ਹੋ ਚੁੱਕਿਆ ਹੈ। 6 ਜੂਨ ਨੂੰ ਲੋਕ ਹੁਣ ਰੇਲਵੇ ਰਾਹੀਂ ਸ਼੍ਰੀਨਗਰ ਤੱਕ, ਸ਼੍ਰੀਨਗਰ ਦੀਆਂ ਵਾਦੀਆਂ ਤੱਕ ਪਹੁੰਚ ਸਕਦੇ ਨੇ। ਲੋਕਾਂ ਦੀ ਸਹੂਲਤ ਲਈ ਭਾਰਤ ਸਰਕਾਰ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਵੱਖ-ਵੱਖ ਆਗੂਆਂ ਵੱਲੋਂ ਵੀ ਭਾਰਤ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਹੈ। ਉਧਰ ਗੱਲ ਕਰ ਲਈਏ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੇ ਇਸ ਉਪਰਾਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਦੀ ਦੂਰਦਰਸ਼ੀ ਸੋਚ ਸਦਕਾ ਅੱਜ ਸ਼੍ਰੀਨਗਰ ਤੱਕ ਰੇਲ ਲਿੰਕ ਹੈ ਜਿਹੜਾ ਉਹ ਸ਼ੁਰੂ ਹੋ ਸਕਿਆ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।